ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦਾ ਵਲੌਗ ਲੈ ਕੇ ਹਾਜ਼ਰ ਹੋਏ ਹਾਂ ਤੇ ਅੱਜ ਅਸੀਂ ਤੁਹਾਨੂੰ ਰੈਸਪੀ ਬਣਾ ਕੇ ਦਿਖਾਵਾਂਗੇ rara chicken Punjabi style ਦੇ ਵਿੱਚ, ਬੜਾ ਹੀ ਆਸਾਨ ਤਰੀਕਾ। ਚਲੋ ਆਜੋ ਬਣਾਈਏ। ਆਪਾਂ ਖੜੇ ਮਸਾਲੇ ਲਏ ਆ, ਆਪਣਾ ਸਾਬਤ ਧਨੀਆ ਵੱਡਾ 1 ਚਮਚ, ਜੀਰਾ ਛੋਟਾ 1 ਚਮਚ, ਸੌਂਫ ਛੋਟਾ 1 ਚਮਚ, ਕਾਲੀ ਮਿਰਚ ਛੋਟਾ 1 ਚਮਚ, ਅਜਵਾਇਣ ਛੋਟਾ 1 ਚਮਚ, ਪੰਜ ਛੇ ਲੌਂਗ, ਦੋ ਵੱਡੀਆਂ ਇਲਾਇਚੀਆਂ, ਇੱਕ ਸਟਾਰ ਫੁੱਲ। ਤੇ ਇਹਨੂੰ ਆਪਾਂ ਤਵੇ ਤੇ ਥੋੜ੍ਹਾ ਇਹਦੀ ਸੈੱਲ ਖਤਮ ਕਰਕੇ ਇਹਨੂੰ ਮੋਟਾ ਮੋਟਾ ਪੀਸ ਲਾਂਗੇ, ਜ਼ਿਆਦਾ ਬਰੀਕ ਨਹੀਂ ਕਰਨਾ। ਮੀਡੀਅਮ ਸਾਈਜ਼ ਦੇ ਦੋ ਪਿਆਜ਼ ਕੱਟ ਲਏ ਆ, ਅਦਰਕ ਬਰੀਕ ਬਰੀਕ ਕੱਟ ਲਿਆ, ਲਸਣ ਬਰੀਕ ਬਰੀਕ ਕੱਟ ਲਿਆ। ਚਿਕਨ ਅਸੀਂ ਬੋਨਲੈਸ ਲਿਆ, ਇਹਦੇ ਵਾਸਤੇ ਅਸੀਂ ਕਰੀਬ ਐਡੇ ਐਡੇ ਕੁ ਪੀਸ ਕਰ ਲਏ ਆ। ਜ਼ਿਆਦਾ ਵੱਡੇ ਪੀਸ ਨਹੀਂ ਰੱਖਣੇ ਤੇ ਕੁੱਕ ਹੋਣ 'ਚ ਥੋੜ੍ਹਾ ਟਾਈਮ ਲੱਗਦਾ, ਕਿਉਂਕਿ ਜਿਹੜਾ ਰਾੜਾ ਚਿਕਨ ਆ ਨਾ, ਇਹਦੇ 'ਚ ਥੋੜ੍ਹਾ ਜਿਹਾ ਧਿਆਨ ਰੱਖਣਾ ਪੈਂਦਾ। ਤੇ ਦੂਸਰੀ ਗੱਲ ਆ ਕਿ ਚਿਕਨ ਨੂੰ ਚੰਗੀ ਤਰ੍ਹਾਂ ਧੋ ਲਓ। ਸਾਡੇ ਕੋਲ ਫਰੋਜ਼ਨ ਚਿਕਨ ਆ, ਅਸੀਂ ਕਰੀਬ 1 ਕਿਲੋ ਲਿਆ ਹੈ। ਲਓ ਜੀ, ਲਸਣ ਜਿਹੜਾ ਬਰੀਕ ਬਰੀਕ ਕੱਟਿਆ ਸੀ ਤੇ ਅਦਰਕ ਪਾ ਲਿਆ। ਇਹਨੂੰ ਥੋੜ੍ਹਾ ਹੁਣ ਰੋਸਟ ਕਰਾਂਗੇ, ਗੈਸ ਨੂੰ ਘੱਟ ਰੱਖਾਂਗੇ, ਮੀਡੀਅਮ ਗੈਸ ਤੇ ਭੁੰਨਾਂਗੇ। ਤੇ ਜਿਹੜਾ ਲਸਣ ਆ, ਇਹਨੂੰ ਜ਼ਿਆਦਾ ਕਾਲਾ ਨਹੀਂ ਕਰਨਾ, ਸਾੜਨਾ ਨਹੀਂ, ਫਿਰ ਇਹਦਾ ਫਲੇਵਰ ਵਿੱਚੋਂ ਉੱਡ ਜਾਂਦਾ। ਬਸ ਐਵੇਂ ਮਿੰਟ ਕੁ ਹੀ ਇਹਨੂੰ ਕਰਨਾ। ਰੋਸਟ ਹੋ ਗਿਆ ਸਫੀਸ਼ੀਐਂਟ। ਹੁਣ ਅਸੀਂ ਜਿਹੜਾ ਕੱਟਿਆ ਹੋਇਆ ਪਿਆਜ਼ ਪਾਵਾਂਗੇ। ਹੁਣ ਅਸੀਂ ਲੂਣ ਪਾਵਾਂਗੇ ਇਹਦੇ ਵਿੱਚ 1.5 ਚਮਚ ਲੂਣ। ਦੋਸਤੋ, ਜਿੱਦਾਂ ਤੁਹਾਨੂੰ ਪਿਛਲੇ ਵੀਡੀਓ 'ਚ ਵੀ ਅਸੀਂ ਦੱਸੀਦਾ ਕਿ ਜਦੋਂ ਪਿਆਜ਼ ਪਾਉਣੇ ਆ, ਤੁਸੀਂ ਲੋੜ ਮੁਤਾਬਕ ਨਮਕ ਵਿੱਚ ਪਾ ਲੈਣਾ। ਬਾਕੀ ਬਾਅਦ ਦੇ ਵਿੱਚ ਜਦੋਂ ਪੱਕ ਜਾਵੇ, ਫਿਰ ਟੇਸਟ ਦੇ ਮੁਤਾਬਕ ਹੋਰ ਪਾ ਲਓ। ਤੇ ਅਸੀਂ 1.5 ਚਮਚ ਪਾਈਦਾ, ਕਿਉਂਕਿ ਪਿੰਕ ਸਾਲਟ ਯੂਜ਼ ਕਰਦੇ ਆ। ਇਹ ਇੰਨਾ ਦੂਸਰੇ ਲੂਣ ਦੇ ਬਰਾਬਰ ਘੱਟ ਲੂਣਕਾ ਹੁੰਦਾ। ਹੁਣ ਪਿਆਜ਼ ਨੂੰ ਬਰਾਊਨ ਹੋਣ ਤੱਕ ਭੁੰਨਾਂਗੇ। ਪਿਆਜ਼ ਆਪਣਾ ਭੁੱਜ ਗਿਆ, ਤੇਲ ਛੱਡਤਾ ਉਹਨੇ। ਹੁਣ ਆਪਾਂ ਇੱਕ ਵੱਡਾ ਚਮਚ ਹਲਦੀ ਦਾ ਪਾਵਾਂਗੇ।
ਹੁਣ ਆਪਾਂ ਇਹਦੇ ਵਿੱਚ 1 ਚਮਚ ਹਰੀ ਮਿਰਚ ਪਾਵਾਂਗੇ ਪੀਸੀ ਹੋਈ। ਦੋਸਤੋ, ਟਮਾਟਰ ਜਿਹੜਾ ਹੈ ਉਹ ਹੁਣ ਨਹੀਂ ਪਾਉਣਾ ਇਹਦੇ ਵਿੱਚ। ਜਿਹੜਾ ਰਾੜਾ ਚਿਕਨ ਹੁੰਦਾ ਨਾ, ਇਹਦੇ ਵਿੱਚ ਪਹਿਲਾਂ ਟਮਾਟਰ ਨਹੀਂ ਪਾਈਦਾ, ਕਿਉਂਕਿ ਇਹਦੇ ਵਿੱਚ ਫਿਰ ਆਪਾਂ ਚਿਕਨ ਨੂੰ ਭੁੰਨਣਾ, ਟਮਾਟਰ ਉਹਨੂੰ ਭੁੱਜਣ ਨਹੀਂ ਦਿੰਦਾ। ਹੁਣ ਆਪਾਂ ਇਹਨੂੰ ਗ੍ਰਾਈਂਡ ਕਰਾਂਗੇ। ਲਓ ਜੀ, ਆਪਾਂ ਇਹਨੂੰ ਗ੍ਰਾਈਂਡ ਕਰ ਲਿਆ। ਦੇਖੋ, ਤੜਕੇ ਨੇ ਤੇਲ ਵੀ ਛੱਡਤਾ। ਹੁਣ ਆਪਾਂ ਇਹਦੇ ਵਿੱਚ ਚਿਕਨ ਪਾ ਕੇ ਭੁੰਨਾਂਗੇ। ਅੱਧਾ ਚਮਚ ਆਪਾਂ ਦੇਗੀ ਮਿਰਚ ਪਾਈ ਹੈ ਇਹ 'ਚ। ਹੁਣ ਆਪਾਂ ਇਹਦੇ ਵਿੱਚ ਕਸੂਰੀ ਮੇਥੀ ਪਾਵਾਂਗੇ। ਦੋਸਤੋ, ਆਹ ਜਿਹੜਾ ਪਾਣੀ ਆ, ਦੇਖੋ, ਜਦੋਂ ਪਹਿਲਾਂ ਆਪਾਂ ਪਾਇਆ ਸੀ ਚਿਕਨ, ਇਹ 'ਚ ਆਪਾਂ ਪਾਣੀ ਨਹੀਂ ਨਾ ਯੂਜ਼ ਕੀਤਾ, ਜਿਹੜਾ ਚਿਕਨ ਆ ਉਹ ਆਪਣਾ ਪਾਣੀ ਛੱਡ ਜਾਂਦਾ ਹੁੰਦਾ। ਆਪਾਂ ਇਹਨੂੰ ਇੱਦਾਂ ਹੀ ਭੁੰਨੀ ਜਾਣਾ ਤੇ ਇਹ ਪਾਣੀ ਜਦੋਂ ਉੜ ਗਿਆ, ਫਿਰ ਆਪਾਂ ਬਾਕੀ ਦਾ ਪ੍ਰੋਸੈਸ ਕਰਨਾ। ਆਹ ਦੇਖੋ, ਹੁਣ ਪਾਣੀ ਇਹ 'ਚ ਹੈ ਨਹੀਂ। ਹੁਣ ਆਪਾਂ ਇਹ 'ਚ ਟਮਾਟਰ ਪਾਵਾਂਗੇ। ਹੁਣ ਆਪਾਂ ਜਿਹੜੇ ਮਸਾਲੇ ਗ੍ਰਾਈਂਡ ਕੀਤੇ ਸੀ ਰੋਸਟ ਕਰਕੇ, ਹੁਣ ਉਹ ਪਾਵਾਂਗੇ। ਹੁਣ ਇਹ ਮਸਾਲੇ ਪਾ ਕੇ ਹੁਣ ਇਹਨੂੰ ਭੁੰਨਾਂਗੇ ਚੰਗੀ ਤਰ੍ਹਾਂ, ਕਰੀਬ 5 ਮਿੰਟ ਲਈ। ਹੁਣ ਆਪਾਂ ਇਹਦੇ ਵਿੱਚ 1 ਚਮਚ ਮੀਟ ਮਸਾਲਾ ਪਾਵਾਂਗੇ MDH ਦਾ। ਹੁਣ ਇਹਦੇ ਵਿੱਚ ਆਪਾਂ ਕਰੀਬ 50 ml cream ਪਾਵਾਂਗੇ। ਆਹ ਕਰੀਮ ਹੈਗੀ ਹੈ, ਕਰੀਬ 50 ਗ੍ਰਾਮ ਦੇ ਕਰੀਬ ਪਾਵਾਂਗੇ। ਜੇਕਰ ਤੁਹਾਡੇ ਕੋਲ ਕਰੀਮ ਨਾ ਹੋਵੇ ਤੇ ਤੁਸੀਂ ਦੁੱਧ ਦੀ ਮਲਾਈ ਲਾਹ ਕੇ ਵੀ ਪਾ ਸਕਦੇ ਹੋ। ਲਓ, ਕਰੀਮ ਪਾ ਕੇ ਆਪਾਂ ਇਹਨੂੰ ਕਰੀਬ ਕਰੀਬ 5 ਮਿੰਟ ਰੋਸਟ ਕਰ ਲਿਆ। ਆਹ ਦੇਖੋ, ਇਹ ਹੁਣ ਵਧੀਆ ਐਨ ਕਰੇ ਵਿੱਚੇ ਚਿਕਨ ਦੇ ਕਰੀਮ ਵੀ ਰਚ ਗਈ ਹੈ। ਹੁਣ ਇਹ 'ਚ ਥੋੜ੍ਹਾ ਪਾਣੀ ਪਾਵਾਂਗੇ। ਪਾਣੀ ਇਹ 'ਚ ਆਪਾਂ ਜ਼ਿਆਦਾ ਨਹੀਂ ਪਾਉਣਾ, ਜ਼ਿਆਦਾ ਪਤਲਾ ਨਹੀਂ ਚਾਹੀਦਾ ਇਹ, ਕਿਉਂਕਿ ਕੜ੍ਹੀ ਚਿਕਨ ਨਹੀਂ ਨਾ ਹੈਗਾ, ਇਹ ਰਾੜਾ ਚਿਕਨ ਆ, ਇਹ 'ਚ ਇੰਨਾ ਪਾਣੀ ਨਹੀਂ ਪਾਈਦਾ।
ਲਓ, ਆਪਾਂ ਇਹਦੇ ਵਿੱਚ 2 ਕੱਪ ਜਿਹੜੇ ਆ ਉਹ ਪਾਣੀ ਦੇ ਪਾ ਲਏ ਆ। ਹੁਣ ਇਹਨੂੰ ਆਪਾਂ ਕਰੀਬ ਕਰੀਬ ਢੱਕ ਕੇ ਰੱਖ ਦਿਆਂਗੇ, ਮੀਡੀਅਮ ਗੈਸ ਰੱਖਾਂਗੇ। ਇਹਨੂੰ 15 ਮਿੰਟ ਆਪਾਂ ਰਿੱਝਣ ਦੇਵਾਂਗੇ। ਰਾੜਾ ਚਿਕਨ ਬਣ ਕੇ ਹੋ ਗਿਆ ਤਿਆਰ। ਦੇਖੋ ਇਹਦੀ ਗਰੇਵੀ ਦੀ ਲੁੱਕ ਦੇਖੋ। ਹੁਣ ਇਹਨੂੰ ਧਨੀਆ ਪਾ ਕੇ ਗਾਰਨਿਸ਼ ਕਰਕੇ ਤਾਂ ਫਿਰ ਆਪਾਂ ਸਰਵ ਕਰਾਂਗੇ। ਤੇ ਤੁਸੀਂ ਵੀ ਘਰੇ ਟਰਾਈ ਕਰਿਓ ਤੇ ਜੇ ਰੈਸਪੀ ਪਸੰਦ ਆਈ ਆ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਅਗਲੀ ਵੀਡੀਓ ਲੈ ਕੇ ਫੇਰ ਹਾਜ਼ਰ ਹੋਵਾਂਗੇ।